ਜਿਹੜਾ ਉਹ 650 ਕਰੋੜ ਰੁਪਇਆ ਆਇਆ ਨਾਲ ਹੀ ਨਾਲ ਉਹ ਸਮਿਖਿਆ ਕਰਨ ਤੋਂ ਬਾਅਦ ਅਸੀਂ ਇਹ ਵੀ ਕਹਿ ਕਿ ਇਹਨਾਂ ਤੇ ਅਸੀਂ ਸੈਟੀਸਫਾਈਡ ਨਹੀਂ ਆ ਅਸੀਂ ਇਹਦੇ ਬਾਰੇ ਡੀਸੀ ਸਾਹਿਬ ਨੂੰ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ 스마트 ਸਿਟੀ ਤੇ ਤਾਂ 29 ਤਰੀਕ ਦਾ ਅਸੀਂ ਫਾਈਨਲਾਈਜ਼ ਮੇਰੇ ਖਾਲ ਟਾਈਮ ਕਰ ਰਹੇ ਆ ਬੁੱਢਾ ਨਾਲੇ ਤੇ ਵੀ ਇਸੇ ਤਰ੍ਹਾਂ ਕੇਵਲ ਬੁੱਢੇ ਨਾਲੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਹੋਏਗੀ ਕਿਉਂਕਿ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਪਾਈਆਂ ਗਈਆਂ ਪਲਿਊਸ਼ਨ ਬੋਰਡ ਦੇ ਹੋਰ ਇਹ ਵਿੱਚ ਐਸਸੀ ਵੀ ਆਏ ਸਨ ਉਹਦੇ ਚ ਕਾਫੀ ਲੂਪ ਹੋ ਲਗੇ ਆ ਔਰ ਮੈਂ ਤੇ ਅਮਰ ਸਿੰਘ ਜੀ ਨੇ ਕਿਹਾ ਕਿ ਇਹਦੇ ਤੇ ਅਸੀਂ ਦੁਬਾਰਾ ਮੀਟਿੰਗ ਆਉਣ ਵਾਲੇ ਹਫਤੇ ਦੇ ਵਿੱਚ ਕਰਾਂਗੇ ਔਰ ਐਨਜੀਓ ਦੇ ਲੋਕ ਵੀ ਸਨ ਕਰਨਲ ਗਿਲਸਾ ਵਗੈਰਾ ਸਾਬਰੀ ਸਾਰੇ ਸੋ ਨਾਲ ਹੀ ਨਾਲ ਵੱਡਾ ਇੱਕ ਜਿਹੜਾ ਰੂਰਲ ਡਵੈਲਪਮੈਂਟ ਜਿਹੜਾ ਮਨਰੇਗਾ ਹੈ ਇਹਦੇ ਵਿੱਚ ਘੱਟੋ ਘੱਟ 1 ਲੱਖ ਜਿਹੜੇ ਹਾਊਸਹੋਲਡਸ ਜਿਹੜਾ ਹੈਗਾ ਰਜਿਸਟਰ ਹੈਗਾ ਕਿਨੇ 50% ਲੋਕਾਂ ਨੂੰ ਹੀ ਕੇਵਲ ਰੋਜ਼ਗਾਰ ਦੇ ਰਹੇ ਨੇ ਕੋਰੇ ਵਿੱਚ ਤੇ 100 ਦਿਨ ਦਾ ਰੋਜ਼ਗਾਰ ਕੇਵਲ 1% ਲੋਕ ਹੀ ਪਾ ਰਹੇ ਨੇ ਉਹ ਅਸੀਂ ਆਖਿਆ ਵੀ ਇਹਦੇ ਤੇ ਸਾਨੂੰ ਇਸ ਜਿਹੜਾ ਮਨਰੇਗਾ ਤੇ ਸਾਨੂੰ ਭਈ ਘਟੋ ਘੱਟ 90000 ਹਾਊਸਹੋਲਡ ਨੂੰ ਕੰਮ ਮਿਲਣਾ ਚਾਹੀਦਾ ਤੇ ਜਿਹੜਾ 100 ਦਿਨ ਦਾ ਰੋਜ਼ਗਾਰ ਹੈਗਾ ਉਹ ਤਕਰੀਬਨ 60 70% ਲੋਕਾਂ ਨੂੰ ਤਾਂ ਮਿਲਣਾ ਚਾਹੀਦਾ 80% ਵੈਸੇ ਦਾ ਸਕੀਮ ਹੈ ਵੀ 100% ਨੂੰ ਮਿਲੇ ਔਰ ਇਹਦੇ ਵਿੱਚ ਜਿਹੜਾ ਬੇਰੋਜ਼ਗਾਰੀ ਪੱਤਾ ਹੁੰਦਾ ਉਹ ਇੱਕ ਵੀ ਬੰਦੇ ਨੂੰ ਅੱਜ ਤੱਕ ਕਿਉਂਕਿ ਉਹਦੀ ਵਿਚਾਰੇ ਦੀ ਐਪਲੀਕੇਸ਼ਨ ਨਹੀਂ ਲਈ ਜਾਂਦੀ ਉਹਨੂੰ ਸੁਣਿਆ ਨਹੀਂ ਜਾਂਦਾ ਤੇ ਬੇਰੋਜ਼ਗਾਰੀ ਪੱਤੇ ਦਾ ਉਹ ਇਹਨਾਂ ਨੇ ਉਡਾਈ ਰੱਖਿਆ ਸੋ ਇਹ तमाम ਸਾਰੀਆਂ ਗੱਲਾਂ ਤੇ اور ਵੈਰੀ ਇੱਕ ਜਿਹੜੀ ਸਰਬ ਸਿੱਖਿਆ ਅਭਿਆਨ ਜਿਹੜਾ ਦੇ ਤਹਿਤ ਆਪਾਂ ਜਿਹੜੀਆਂ ਖਾਣਾ ਬੰਦਾ ਹੈ ਸਕੂਲਾਂ ਦੇ ਵਿੱਚ ਮਿੱਡੇ ਮੀਲ ਉਹ ਵੀ ਅਸੀਂ ਗੁਜ਼ਾਰਿਸ਼ ਕੀਤੀ ਹੈ ਮੈਂ ਤੇ ਡਾਕਟਰ ਸਾਹਿਬ ਨੇ ਕਿ ਖਾਣਾ ਫਾਈਨ ਆਇਲ ਦੇ ਵਿੱਚ ਅਗਰ ਨਾ ਦਿੱਤਾ ਜਾਵੇ ਤਾਂ ਅੱਛਾ ਹੋਏਗਾ ਤਾਂ ਜੋ ਲੋਕਾਂ ਨੂੰ ਸਰ੍ਹੋਂ ਦਾ ਜਿਹੜਾ ਤੇਲ ਹੈ ਮਸਟਰਡ ਆਇਲ ਦੇ ਵਿੱਚ ਉਹ ਪਕਾਇਆ ਜਾਵੇ ਸੋ ਇਹੋ ਜਿਹੀਆਂ ਬਹੁਤ ਸਾਰੀਆਂ ਹੋਰ ਗੱਲਾਂ ਐ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਸਕੀਮਜ਼ ਦੇ ਵਿੱਚ ਅਸੀਂ ਲੋਕਾਂ ਨੇ ਕੀਤੀਆਂ ਜਿਵੇਂ ਕਿ ਬਹੁਤ ਸਾਰੇ ਸਾਡੇ ਜਿਹੜੇ ਸਕਿੱਲ ਡਵੈਲਪਮੈਂਟ ਦੇ ਉਹ ਸਾਡੇ ਸਕਿੱਲ ਸੈਂਟਰਸ ਐ ਰੂਰਲ ਉਹ ਖਾਲੀ ਪਏ ਜਿਵੇਂ 13 ਐ ਸਾਡੇ ਕੋਲੇ ਉਹ 5 ਹੀ ਐ ਤੇ ਦੂਜੇ ਖਾਲੀ ਪਏ ਆ ਅਸੀਂ ਆਖਿਓ ਐਮਐਸਐਮ ਨਾਲ ਤੁਸੀਂ ਗੱਲ ਕਰੋ ਕਿ ਲੋਹੜਿਆੜੇ ਇੰਡਸਟਰੀ ਨਾਲ ਗੱਲ ਕਰੋ ਗੱਲ ਕਰਕੇ ਉੱਥੇ ਐਮ ਐਸ ਐਮ ਇਸ ਨੂੰ ਰੋਜ਼ এমਪਲॉयਮੈਂਟ ਐਸੇ ਬੰਦੇ ਚਾਹੀਦੇ ਸੋ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਤਾਂ ਜੋ ਉਹ ਉਹ ਜਿਹੜੇ ਹੈ ਖਾਲੀ ਪਏ ਖੰਡਰ ਬਣੇ ਹੈ ਸੋ ਨਾ ਬਣਨ ਤੇ ਉੱਥੇ ਕੰਮ ਚੱਲੇ ਤੇ ਲੋਕਾਂ ਨੂੰ ਰੋਜ਼ਗਾਰ ਮਿਲ ਸਕਦਾ ਹੈ ਇਹੀ ਸਰ ਉਹ ਕਿਹੜਾ ਕਲਸਟਰ ਸੀਗਾ ਧਾਂਦਰਾ ਕਲਸਟਰ ਹੈ ਉੱਥੇ ਕਰੋੜਾ ਰੁਪਿਆ ਲੱਗਿਆ ਉਹ ਲੇਕਿਨ ਬਿਲਡਿੰਗ ਬੰਦ ਪਈ ਹੈ ਮਗਰਲੇ 3 ਸਾਲਾਂ ਤੋਂ ਹੁਣ ਅਸੀਂ ਇਹ ਕਹਿ ਹੈ ਕਿ ਧਾਂਦਰਾ ਕਲਸਟਰਸ ਨੂੰ ਆਉਣ ਵਾਲੇ ਮਹੀਨੇ ਦੇ ਵਿੱਚ ਵਿੱਚ ਡੀ ਸੀ ਸਾਹਿਬ ਚਲਾਓ ਇੰਨੀ ਵੱਡੀ ਬਿਲਡਿੰਗ ਬਣਾਈ ਇਹਨਾਂ ਉਤੇ ਮੈਰਿਜ ਪੈਲੈਸ ਮੈਰਿਜ ਪੈਲੈਸ ਬਣੇ ਹੈ ਸਟੇਡੀਅਮਸ ਬਣੇ ਹੈ ਹੋਰ ਚੀਜ਼ਾਂ ਬਣੀਆਂ ਸੋ ਉੱਥੋਂ ਪੈਸੇ ਆ ਸਕਦੇ ਸੀ ਆਮਦਨ ਆ ਸਕਦੀ ਸੀ ਨਾ ਤਿੰਨ ਸਾਲਾਂ ਦੇ ਵਿੱਚ ਵਿੱਚ ਪੂਰੀ ਇੱਕ ਵਾਰੀ ਆਕਸ਼ਨ ਹੋ ਗਈ ਸੀ ਲੇਕਿਨ ਆਕਸ਼ਨ ਦੇ ਵਿੱਚ ਉਸ ਹਾਮਨਾ ਦੇ ਆਕਸ਼ਨ ਦੇ ਪੈਸੇ ਲਈਏ ਤਾਂ ਅੱਜ ਕਰੋੜਾਂ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ ਔਰ ਇਹਨਾਂ ਨੇ ਆਪ ਲਿਖਿਆ ਔਰ ਇਹ ਵਿੱਚ ਕਿ ਉਹ ਖੰਡਰ ਬਣ ਜਾਏਗਾ ਜੇ ਉਹਨੂੰ ਯੂਜ਼ ਨਾ ਕੀਤਾ ਗਿਆ ਤੇ ਉਹ ਤਾਂਦਰਾ ਕਲੈਸਸ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵਿਜ਼ਿਟ ਵੀ ਕਰਾਂਗੇ ਮੈਂ ਤੇ ਡਾਕਟਰ ਸਾਹਿਬ ਤੇ ਉਹਨੂੰ ਚਲਾਉਣ ਦੀ ਵੀ ਅਸੀਂ ਗੱਲ ਕੀਤੀ ਹੈ ਸੋ ਬਹੁਤ ਸਾਰੀਆਂ ਜਿਹੜੇ ਹੋਰ ਨਰੀਗਾ ਦੇ ਤਹਿਤ ਮਿ ਹੈਲਥ ਮਿਸ਼ਨ ਦੇ ਤਹਿਤ ਐਨ ਆਰ ਐਚ ਐਮ ਦੇ ਤਹਿਤ ਬਹੁਤ ਸਾਰੀਆਂ ਗੱਲਾਂ ਹੈ ਜਿਹੜੀਆਂ ਉਹ ਸਾਨੂੰ ਦੱਸਣਗੇ ਤੇ ਅਸੀਂ ਮੈਂ ਤੇ ਡਾਕਟਰ ਸਾਹਿਬ ਅਸੀਂ ਕੇਂਦਰ এনवायरमेंट ਮਿਨਿਸਟਰ ਨੂੰ ਚਾਹੀ ਮਿਲਣਾ ਹੋਵੇ ਬੁੱਢਾ ਨਾਲਾ ਤੇ ਚਾਹੇ ਰੂਰਲ ਡਿਵੈਲਪਮੈਂਟ ਮਨਿਸਟਰ ਨੂੰ ਮਿਲਣਾ ਹੋਵੇ ਮੰਰੇਗਾ ਦੇ ਇਸ਼ੂਸ ਤੇ ਉਹਨਾਂ ਤੇ ਜਾ ਕੇ ਅਸੀਂ ਨਾਲ-ਨਾਲ ਕੋਆਰਡੀਨੇਸ਼ਨ ਦੇ ਨਾਲ ਅਸੀਂ ਆਪਸੀ ਉਹਰੇ ਨਾਲ ਤਾਲਮੇਲ ਦੇ ਨਾਲ ਅਸੀਂ ਆਉਣ ਵਾਲੇ ਸਮੇਂ ਚ ਕੰਮ ਕਰਾਂਗੇ ਮੈਂ ਜੋਰਵਾਲ ਸਾਹਿਬ ਦਾ ਔਰ ਪੂਰੀ ਐਡਮਿਨਿਸਟ੍ਰੇਸ਼ਨ ਦਾ ਧੰਨਵਾਦ ਕਰਨਾ ਚਾਹੁੰਦਾ ਬੀਇੰਗ ਅ ਚੇਅਰਮੈਨ ਦਿਸ਼ਾ ਕਮੇਟੀ ਕਿ ਉਹਨਾਂ ਨੇ ਬੜੀ ਪੇਸ਼ੀਐਂਸ ਦੇ ਨਾਲ ਸਾਨੂੰ ਸੁਣਿਆ ਸਾਡੀ ਗੱਲਬਾਤ ਸੁਣੀ ਔਰ ਮੇਰਾ ਖਿਆਲ 11 ਵਜੇ ਤੋਂ ਚੱਲ ਕੇ ਤੇ तकरीबन ਨਾ ਹੁਣ ਤੱਕ ਇਹ ਮੀਟਿੰਗ ਚੱਲੀ ਬੜੀ ਲੰਮੀ ਮੀਟਿੰਗ ਰਹੀ 유ਸਫੁਲ ਮੀਟਿੰਗ ਰਹੀ ਤੇ ਮੈਨੂੰ ਲੱਗਦਾ ਕਿ ਅਸੀਂ ਆਉਣ ਵਾਲੇ ਸਮੇਂ ਚ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਕੇ ਲੋਕਾਂ ਦੇ ਭਲਾਈ ਦੇ ਔਰ ਪੰਜਾਬ ਦੇ 12th ਪਿੰਟ ਅਸੀਂ ਕੱਪ ਚੱਲ ਰਹੀ ਹੈ ਫੈਮਸ ਐਮਰਜੈਂਸੀ ਫਿਲਮ ਰਿਲੀਜ਼ ਹੋਈ ਹੈ ਉਹਨੇ ਚ ਇੰਦਰਾ ਗਾਂਧੀ ਦਾ ਰੋਲ ਉਹਨਾਂ ਨੇ ਰੱਤ ਉਹਨਾਂ ਨੇ ਕਿਹਾ ਪੰਜਾਬ ਤੋਂ ਦਾ ਵਿਰੋਧ ਹੋ ਸੋ ਗੱਲ ਇਹ ਹੈ ਜੀ ਪਹਿਲੀ ਗੱਲ ਤਾਂ ਇਹ ਜਿਹੜੀਆਂ ਫਿਲਮਸ ਬਣਾਈਆਂ ਜਾ ਰਹੀਆਂ ਇਹ ਟੋਟਲ ਅਜੰਡਾ ਜਿਹੜਾ ਬੀਜਪੀ ਅਧਟਾਏਗਾ ਇਹ ਜਾਣ ਬੁੱਝ ਕੇ ਸਕ੍ਰਿਪਟਿਡ ਸਟੋਰੀ ਬਾਈ ਪ੍ਰਾਈਮ ਮਿਨਿਸਟਰ ਆਫਿਸ ਉਥੋਂ ਸਕ੍ਰਿਪਟਿਡ ਸਟੋਰੀ ਆਉਂਦੀ ਹੈ ਫਿਰ ਜਾਣ ਬੁੱਝ ਕੇ ਉਸ ਸਟੋਰੀ ਨੂੰ ਇੰਪਲੀਮੈਂਟ ਕਰਕੇ ਫਿਲਮ ਬਣਾਈ ਜਾਂਦੀ ਹੈ ਤੇ ਜਾਣ ਬੁੱਝ ਕੇ ਕਾਂਗਰਸ ਪਾਰਟੀ ਨੂੰ ਜਾਂ ਕਾਂਗਰਸ ਪਾਰਟੀ ਦੇ ਲੀਡਰਸ਼ਿਪਰਾਂ ਨੂੰ ਐਸੋਸੀਏਟ ਜਿਹੜੇ ਸਾਡੇ ਨਾਲ ਹੈ ਉਹਨਾਂ ਬਾਰੇ ਇਹ ਕਹਾਣੀਆਂ ਚਲਾਈਆਂ ਜਾਂਦੀਆਂ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਕਿ ਫਿਲਮ ਜਿਹੜੀ ਵੀ ਬਣਦੀ ਹੈ ਉਹ ਵਿੱਚ ਤਾਂ ਮਸਾਲਾ ਪਾਇਆ ਜਾਂਦਾ ਸੋ ਦੈਟ ਲੋਕ ਵੇਖਣ ਇਹੋ ਜਿਹੀਆਂ ਮੂਵੀਜ਼ ਜਿਹੜੀਆਂ ਆਉਣੀ ਹੈ ਇਹਦੇ ਨਾਲ ਲੋਕਾਂ ਚ ਮੈਨੂੰ ਲੱਗਦਾ ਹੈ ਕਿ ਅ ਮਾਹੌਲ ਖਰਾਬ ਹੁੰਦਾ ਹੈ ਦੇਸ਼ ਦਾ ਆਪਸ ਚ ਨਫਰਤ ਵੱਧਦੀ ਹੈ ਜੀਰਾਂ ਕੋਈ ਸਮਾਜ ਨੂੰ ਸਿਸਟਮ ਨੂੰ ਫਾਇਦਾ ਨਹੀਂ ਹੁੰਦਾ ਸੈਂਸਰ ਬੋਰਡ ਨੂੰ ਇਹ ਵੱਲ ਗੌਰ ਫਰਮਾਉਣਾ ਚਾਹੀਦਾ ਹੈ ਪਰ ਕੇਂਦਰ ਸਰਕਾਰ ਨੂੰ ਵੀ ਕਿਉਂਕਿ ਅਗਰ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਨਫਰਤ ਦਾ ਮਾਹੌਲ ਹੋਏਗਾ ਤਾਂ ਫਿਰ ਇਹ ਦੇਸ਼ ਚੱਲ ਨਹੀਂ ਪਾਏਗਾ ਦੇਸ਼ ਦੇ ਵਿੱਚ ਬਹੁਤ ਸਾਰੀਆਂ ਜਾਤਾਂ ਦੇ ਲੋਕ ਬਹੁਤ ਸਾਰੇ ਧਰਮਾਂ ਦੇ ਲੋਕ ਬਹੁਤ ਸਾਰੀਆਂ ਪਾਰਟੀਆਂ ਨਾਲ ਤਲੂਕਾਤ ਕਰਨ ਦੇ ਰੱਖਣ ਵਾਲੇ ਕੱਲ ਨੂੰ ਮੋਦੀ ਸਾਹਿਬ ਤੋਂ ਬਾਅਦ ਕੋਈ ਮੋਦੀ ਸਾਹਿਬ ਦੀ ਇੱਕ ਮੂਵੀ ਬਣਾ ਦੇਣ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਮੂਵੀ ਬਣਾਉਣੀ ਬਹੁਤ ਸਾਰੇ ਲੋਕ ਕਿਸੇ ਤੋਂ ਪ੍ਰਭਾਵਿਤ ਹੁੰਦੇ ਆ ਕਿਸੇ ਤੋਂ ਨਹੀਂ ਹੁੰਦੀ ਪਰ ਸਕ੍ਰਿਪਟਡ ਸਟੋਰੀ ਬਣਾ ਕੇ ਤੁਸੀਂ ਅਗਰ ਇਸ ਤਰ੍ਹਾਂ ਕਰੋਗੇ ਮੈਨੂੰ ਲੱਗਦਾ ਇਹ ਗੱਲ ਚੰਗੀ ਨਹੀਂ ਹੈ ਚਾਹੇ ਉਹ ਪ੍ਰਾਈਮ ਮਿਨਿਸਟਰ ਕਿਸੇ ਵੀ ਪਾਰਟੀ ਦਾ ਹੋਵੇ ਸੋ ਬਾਕੀ ਕੰਗਣਾ ਜੀ ਤਾਂ ਸ਼ੀਜ਼ ਪਪੂਲਰ ਇਸ ਤਰ੍ਹਾਂ ਆਂ ਮੀਆਂ ਗੱਲਾਂ ਕਰਨ ਚੋ ਤਾਂ ਉਹਨਾਂ ਨੂੰ ਤਾਂ ਪੰਜਾਬ ਦੇ ਕਿਸਾਨਾਂ ਤੇ ਵੀ ਵਿਸ਼ਵਾਸ ਨਹੀਂ ਪੰਜਾਬ ਦੇ ਲੋਕਾਂ ਤੇ ਵੀ ਵਿਸ਼ਵਾਸ ਨਹੀਂ ਸੋ ਉਹ ਕਈ ਲੋਕ ਲਾਈਮ ਲਾਈਟ ਚ ਰਹਿਣ ਦੀ ਆਦਤ ਹੁੰਦੀ ਹੈ ਸੋ ਬਿਲਕੁਲ ਇਹਦੇ ਤੇ ਇਹਨਾਂ ਨੂੰ ਕੋਈ ਨਾ ਕੋਈ ਇਤਰਾਜ਼ ਕਰਨਾ ਚਾਹੀਦਾ ਸੀ ਗਲਤ ਸਟੋਰੀ ਪ੍ਰਾਈਮ ਮਿਨਿਸਟਰ ਦੀ ਨਹੀਂ ਦਿਖਾ ਸਕਦਾ ਉਹ ਫਿਲਮਾਂ ਤਾਂ ਬੰਦੀਆਂ ਰਹਿਣੀਆਂ ਜੀ ਗਲਤ ਸਟੋਰੀ ਕਿਸੇ ਵਿਅਕਤੀ ਵਿਸ਼ੇਸ਼ ਦੀ ਆਮ ਗੱਲ ਕਰਦੇ ਹਾਂ ਤਾਂ ਠੀਕ ਹੈ ਲੇਕਿਨ ਕਿਸੇ ਪ੍ਰਾਈਮ ਮਿਨਿਸਟਰ ਰਹਿ ਬੰਦੇ ਦੀ ਤੁਸੀਂ ਇਸ ਤਰ੍ਹਾਂ ਕਰੋ ਤਾਂ ਮਾੜੀ ਗੱਲ ਹੈ ਸਰ ਕਿਹਦਾ 111 ਜਿਹੜੇ ਮਰਨਵਰ ਤੇ ਬੈਠੇ ਨੇ ਪਹਿਲਾਂ ਸਾਬੀ ਬੈਠੇ ਹੋਗੇ ਚ ਫੇਰ ਤੁਸੀਂ ਕੀ ਕੀ ਹਾਂਜੀ ਇਹ ਨੌਬਤ ਆਉਣੀ ਨਹੀਂ ਚਾਹੀਦੀ ਸੀ ਜਨਾਬ ਇਹਨੂੰ ਸਮੇਂ ਸਰ ਇਹਦੇ ਤੇ ਕੋਈ ਨਾ ਕੋਈ ਗੱਲਬਾਤ ਸੈਂਟਰ ਗਵਰਨਮੈਂਟ ਨੂੰ ਕਰਨੀ ਚਾਹੀਦੀ ਸੀ ਨਾ ਤਾਂ ਪੰਜਾਬ ਸਰਕਾਰ ਨੇ ਕੁਝ ਕੀਤਾ ਕਿਉਂਕਿ ਮੁੱਖ ਮੰਤਰੀ ਸਾਹਿਬ ਮਸ਼ਰੂਫ ਨੇ ਇਲੈਕਸ਼ਨਾਂ ਦੇ ਵਿੱਚ ਦਿੱਲੀ ਦੇ ਉਹਨਾਂ ਨੂੰ ਤਾਂ ਹੁਣ 2 ਮਹੀਨੇ ਕੁਝ ਪਤਾ ਨਹੀਂ ਪੰਜਾਬ 'ਚ ਕੀ ਚੱਲ ਰਿਹਾ ਹੈ ਕੱਲ ਪਰਸੋਂ ਰਾਕਟ ਲਾਂਚਰ ਸਾਡੇ ਇੱਕ ਕਾਂਗਰਸ ਦੇ ਬੰਦੇ ਦੇ ਘਰ ਵਿੱਚ ਸਿੱਡ ਦਿੱਤਾ ਗਿਆ ਹਾਂਜੀ ਸੋ ਮੇਰੇ ਕਹਿਣ ਦਾ ਮਤਲਬ ਗੱਲੇਵਾਲ ਸਾਹਿਬ ਦੇ ਇਸ਼ੂ ਤੇ ਬਹੁਤ ਗੰਭੀਰਤਾ ਦੇ ਨਾਲ ਵਿਚਾਰ ਕਰਨਾ ਚਾਹੀਦਾ ਸੀ ਜਿਹੜਾ ਕਿ ਸਰਕਾਰ ਨੇ ਬਿਲਕੁਲ ਨਹੀਂ ਕੀਤਾ ਇਹਦੇ ਵਿੱਚ ਦੋਨੋਂ ਸਰਕਾਰਾਂ ਜ਼ਿੰਮੇਵਾਰ ਹੈ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤੇ ਪੰਜਾਬ ਦੇ ਕੀ ਦੇਸ਼ ਦੇ ਕਿਸਾਨਾਂ ਨੇ برداشت ਨਹੀਂ ਕਰਨਾ ਔਰ ਪੰਜਾਬ ਦੇ ਲੋਕਾਂ ਨੇ برداشت ਨਹੀਂ ਕਰਨਾ ਮੈਂ ਦੁਬਾਰਾ ਫੇਰ ਬੇਨਤੀ ਕਰਨੀ ਚਾਹਣਾ ਹੈ ਦੋਨਾਂ ਸਰਕਾਰਾਂ ਆਪਦੇ ਫਰਜ਼ਾਂ ਦੀ ਪੂਰਤੀ ਕਰਦੇ ਆ ਹੋਏ ਆ ਤੁਸੀਂ ਡੱਲੇਵਾਲ ਸਾਹਿਬ ਨੂੰ ਬਚਾਉਣ ਦਾ ਕੰਮ ਕਰੋ ਕਿਤੇ ਅਨਹੋਣੀ ਹੋ ਗਈ ਤਾਂ ਤੁਹਾਨੂੰ ਨਾ ਪੰਜਾਬ ਦੇ ਲੋਕਾਂ ਨੇ ਮਾਫ਼ ਕਰਨਾ ਨਾ ਰੱਬ ਨੇ ਮਾਫ ਕਰਿਆ ਰਾਈਟ ਕੰਸਲਸ ਟੈਂਸਲਸ ਸਾਬਰਾ ਗਿਟਾਰਾਵਾ ਦਿੱ ਗਿਆ ਜੇ ਤੁਹਾਡੀ ਕਾਸਟ ਰਿੰਗ ਮੋਟੂ ਘੇਰਾ ਮਾਮਲੇ ਦੇ ਦੇਖੋ ਹੁਣ ਮੈਂ ਤਾਂ ਆਪ ਕਹਿੰਦੇ ਕਿ ਇਸ ਤਰ੍ਹਾਂ ਦੀ ਅਨਿਰਗਤੀ ਕਦੇ ਨਹੀਂ ਦੇਖੀ ਕਿ ਧਰਨਾ ਕਿਸੇ ਨੇ ਲਾਇਆ ਹੋਵੇ ਉਹ ਜੇ ਧਰਨੇ ਦਾ ਵੱਤਵਾ ਦੇ ਹੁੰਦਾ ਹੈ ਕਿ ਸੈਕਸ਼ਨ ਜੇ ਤੁਸੀਂ ਕੋਈ ਕੋਈ ਸੜਕ ਘੇਰੀ ਹੈ ਜਾਂ ਕੋਈ ਮਿਲਣਾ ਉਹਦਾ ਤੁਸੀਂ ਐਕਟ ਲਾ ਕੇ ਐਫ ਆਈ ਆਰ ਕਰ ਸਕਦੇ ਹੋ ਮੈਂ ਨਹੀਂ ਕਹਿੰਦਾ ਨਹੀਂ ਕਰ ਸਕਦੇ ਲੇਕਿਨ ਇਸ ਤਰ੍ਹਾਂ 307 ਤੁਸੀਂ ਰੋਜ਼ਾਨਾ ਇਹ ਕਹਿੰਦੇ ਹੋ ਕਿ ਪੰਜਾਬ ਹਮਾਰੇ ਬਹੁਤ ਨਜ਼ਦੀਕ ਹੈ ਪੰਜਾਬ ਕੇ ਕਿਸਾਨ ਬਹੁਤ ਅਜੀ ਕਾ ਮੈਂ ਪੰਜਾਬ ਨੂੰ ਪਿਆਰ ਕਰਦਾ ਹੂੰ ਤੁਸੀਂ ਕਦੀ ਗੁਰਦੁਆਰਾ ਸਾਹਿਬ ਜਾ ਕੇ ਇਸ ਤਰ੍ਹਾਂ ਦਾ ਮਹਿਮ ਚੇੜ ਦਿਓ ਕਦੀ ਪੱਗ ਬੰਨ ਕੇ ਛੇੜ ਦਿਓ ਇਸ ਤਰ੍ਹਾਂ ਪੰਜਾਬੀਆਂ ਨੇ ਤੁਹਾਡੇ ਨੇੜੇ ਨਹੀਂ ਆਉਣਾ ਪੰਜਾਬ ਦੇ ਕਿਸਾਨ ਤੇ ਜਦੋਂ ਤੁਸੀਂ 307 ਦਾ ਮਕਦਮਾ ਦਰਜ ਕਰ ਦਿਓਗੇ ਤੁਸੀਂ ਦੱਸਦੇ ਹੋ ਅੱਜ ਤੱਕ ਕਾਂਗਰਸ ਪਾਰਟੀ ਨੂੰ ਬਤੇਰੇਆ ਦੀ ਰਾਹੁਲ ਗਾਂਧੀ ਨੂੰ ਲੋਕਾਂ ਨੇ ਘੇਰਿਆ ਬਤੇਰੇਆ ਦੀ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਲੋਕਾਂ ਨੇ ਘੇਰਿਆ ਲੇਕਿਨ ਤੁਸੀਂ ਦੱਸਦੇ ਹੋ ਇਸ ਤਰ੍ਹਾਂ ਦੀ ਇੱਕ ਸਿੰਗਲ ਆਧਾਰਨ ਦੇ ਦਿਓ ਨਾ ਕਿਸਾਨਾਂ ਤੇ ਦਾ ਕਰਨਾ ਕੀ ਹੈ ਕਿਸ ਇੰਡੀਵਿਜੂਅਲ ਤੇ ਨਹੀਂ ਹਾਲਾਂਕਿ ਸਾਡੀ ਪਾਰਟੀ ਦੇ ਲੀਡਰਾਂ ਨੇ ਤਾਂ ਜਿੱਦਾਂ ਵਿਸ਼ਾਲ ਹਿਰਦਾ ਹੋਏਗਾ ਰਾਹੁਲ ਗਾਂਧੀ ਦਾ ਪ੍ਰਿੰਕਤਾ ਗਾਂਧੀ ਦਾ ਕਿ ਆਪਣੇ ਪਿਤਾ ਦੇ ਕਾਤਲਾਂ ਨੂੰ ਵੀ ਮਾਫੀ ਦੇਤੀ ਇਸ ਤੋਂ ਵੱਡਾ ਵਿਸ਼ਾਲ ਹਿਰਦਾ ਕੀ ਹੋਏਗਾ ਤੇ ਤੁਸੀਂ ਉਹਨਾਂ ਤੇ 307 ਲਾਤੀ ਜਿਨ੍ਹਾਂ ਨੇ ਵਿਚਾਰੇ ਨੇ ਸੜਕ ਤੇ ਬੈਠ ਕੇ ਆਪਦੇ ਮੰਗਾਂ ਦੀ ਗੱਲ ਕਰ ਰਹੇ ਸਨ ਮਾੜੀ ਗੱਲ ਹੈ ਇਹ ਹਟਾਉਣੀ ਚਾਹੀਦੀ ਹੈ ਮੈਂ ਮੰਗ ਕਰਦੇ ਆਂ ਕਿ ਪੰਜਾਬ ਦੀ ਸਰਕਾਰ ਨੂੰ ਔਰ ਪੰਜਾਬ ਸਰਕਾਰ ਦਾ ਵੀ ਇਸ ਗੱਲ 'ਚ ਕਸੂਰ ਹੈ ਕਿ ਉਹਨਾਂ ਨੂੰ ਰਜਿਸਟਰ ਨਹੀਂ ਕਰਨਾ ਚਾਹੀਦਾ ਸੀ 307 ਦਾ ਮਕਦਮਾ ਆਪਦੇ ਕਿਸਾਨਾਂ ਦਾ ਕਿਉਂਕਿ ਅਗਰ ਬੰਦਾ ਹੀ ਨਹੀਂ ਹੋ ਕਰਨਾ ਤਾਂ ਪੰਜਾਬ ਪੁਲਿਸ ਨੇ ਹੈ ਅਗਰ ਮਕਦਮਾ ਬੰਦਾ ਹੀ ਨਹੀਂ ਆ ਤਾਂ ਕਿੱਦਾਂ ਰਜਿਸਟਰ ਕਰ ਲਿਆ ਗਿਆ ਥੈਂਕ ਯੂ ਥੈਂਕ ਯੂ ਥੈਂਕ ਯੂ